ਟਰੋਲੀਆਂ ਆਪਣੀਆਂ ਹੈਗੀਆਂ ਨੇ, ਨੌ ਟਰੋਲੀਆਂ ਹੈਗੀਆਂ ਆਪਣੇ ਕੋਲ। ਸੋ ਆਪਾਂ ਨੂੰ ਹੁਣ ਲੋਡ ਕਰਨ ਦੀ ਲੋੜ ਹੈ ਨਹੀਂ, ਪਰ ਅੱਜ ਜਿਵੇਂ ਇਹਦੇ ਨਾਲ 11 12 ਖਾਲੀ ਪਿਆ ਵਾ, ਸੋ ਆਪਣੇ ਕੋਲ ਜਗ੍ਹਾ ਹੈਗੀ ਆ, ਇੰਨਾ ਔਖਾ ਨਹੀਂ ਹੋਣਾ। ਇਹ ਜਿਸ ਹਿਸਾਬ ਨਾਲ ਇੰਨੀਆਂ ਗੱਡੀਆਂ ਨੀਵੀਆਂ ਨੇ, ਦੇਖੋ ਕਿੰਨੀ ਨੀਵੀਂ ਆ ਗੱਡੀ। ਇਹ ਬਾਹਲੀਆਂ ਹੀ ਡਾਊਨ ਟੂ ਅਰਥ ਨੇ ਗੱਡੀਆਂ। ਤੇ ਇਹ ਇੰਡੀਆ ਦੇ ਹਿਸਾਬ ਨਾਲ 4 ਕਰੋੜ ਦੀ ਗੱਡੀ ਆ ਇਹ। ਇਹਦਾ ਡੋਰ ਦੇਖ ਲਓ, ਦਰਵਾਜ਼ਾ ਇਹਦਾ ਕਿੱਥੋਂ ਖੁੱਲਦਾ ਹੋਣਾ ਦੇਖੋ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਜੀ ਆਪਣੇ ਕੋਲ ਰੂਟ ਨੰਬਰ 12 ਤੇ ਇਹ ਸਟਾਰਟ ਹੁੰਦਾ ਵਾ 12:45 ਵਜੇ ਤੇ ਇੱਥੋਂ ਨਿਕਲਣ ਦਾ ਟਾਈਮ ਹੈਗਾ ਵਾ 1:10। ਸੋ ਆਪਾਂ ਕਾਰਡ ਪਾ ਕੇ ਡੇਲੀ ਚੈੱਕ ਤੇ ਲਾਤਾ ਤੇ ਹੁਣ ਆਪਾਂ ਸਾਰਾ ਟਰੱਕ ਤੇ ਟ੍ਰੇਲਰ ਚੈੱਕ ਕਰ ਲੈਣਾ ਵਾ। ਤੇ ਇੱਥੋਂ ਆਪਾਂ ਖਾਲੀ ਟਰੋਲੀਆਂ ਲੋਡ ਕਰਨੀਆਂ ਸੀਗੀਆਂ ਅੱਜ। ਇਹ ਰੂਟ 'ਚ ਰੋਜ਼ ਲੋਡ ਕਰਕੇ ਲੈ ਕੇ ਜਾਣੀਆਂ ਹੁੰਦੀਆਂ 9 ਜਾਂ 10 ਕੁ। ਤੇ ਜਿਹੜਾ ਪਹਿਲਾ ਬੰਦਾ ਟਰੱਕ ਲੈ ਗਿਆ ਸੀਗਾ, ਆਪਣਾ ਹੀ ਦੇਸੀ ਭਰਾ ਉਹ, ਤੇ ਉਹਦਾ ਮੈਨੂੰ ਫੋਨ ਆ ਗਿਆ ਸੀਗਾ ਵੀ ਮੈਂ ਇਹਦੇ ਵਿੱਚ ਟਰੋਲੀਆਂ ਰੱਖਤੀਆਂ ਨੇ, ਨੌ ਟਰੋਲੀਆਂ ਆਪਾਂ ਨੂੰ ਸੋ ਆਲਰੇਡੀ ਲੋਡ ਹੋਈਆਂ ਮਿਲ ਗਈਆਂ ਨੇ, ਆਪਣਾ ਟਾਈਮ ਬਚ ਗਿਆ। ਤੇ ਹੁਣ ਇੱਥੋਂ ਆਪਾਂ ਨਿਕਲਣਾ ਵਾ 1:10 ਤੇ। ਇਹ ਟੂਰ ਆਪਣਾ ਸਾਰਾ ਹੈਗਾ ਫਰੈਂਕਫਰਟ ਏਰੀਆ ਦੇ ਵਿੱਚ, ਤੇ ਜਿਹੜੇ ਵੀ ਆਪਣੇ ਤਿੰਨ ਚਾਰ ਕਸਟਮਰ ਹੈਗੇ ਆ ਫਰੈਂਕਫਰਟ ਏਰੀਆ ਦੇ ਵਿੱਚ ਵਿੱਚ ਹੀ ਆ। ਸੋ ਲੋਕਲ ਹੈ, ਜ਼ਿਆਦਾ ਦੂਰ ਨਹੀਂ ਹੈਗਾ। ਤੇ ਇਹਦੇ ਵਿੱਚ ਹੁਣ ਉੱਥੇ ਜਾ ਕੇ ਆਪਾਂ ਟ੍ਰੇਲਰ ਆਪਣਾ ਖੜਾ ਕਰ ਦੇਣਾ ਪਹਿਲੀ ਲੋਕੇਸ਼ਨ ਤੇ, ਉਹ ਇਹਨਾਂ ਦੀ ਉਹ ਬ੍ਰਾਂਚ ਆ DHL ਵਾਲਿਆਂ ਦੀ। ਤੇ ਫਿਰ ਅੱਗੇ ਜਿਹੜੇ ਆਪਣੇ ਤਿੰਨ ਕਸਟਮਰ ਨੇ ਉਹਨਾਂ ਕੋਲ ਜਾਣਾ ਤੇ ਇੱਕ ਇੱਕ ਦੋ ਦੋ ਟਰੋਲੀਆਂ ਜਿੰਨੀਆਂ ਵੀ ਉਹਨਾਂ ਕੋਲੋਂ ਮਿਲਦੀਆਂ ਹੋਈਆਂ, ਹੋ ਸਕਦਾ ਆਪਣਾ ਟਰੱਕ ਕੰਪਲੀਟ ਕਰਾ ਦੇਣ ਉਹ, 12 ਟਰੋਲੀਆਂ ਹੀ ਹੋ ਜਾਣ। ਉਹ ਕਰਕੇ ਫਿਰ ਆਪਾਂ ਜਿੱਥੇ ਟ੍ਰੇਲਰ ਲਾਇਆ ਹੋਊਗਾ ਉੱਥੇ ਆਉਣਾ, ਉੱਥੇ 12 ਟਰੋਲੀਆਂ ਆਪਾਂ ਫਿਰ ਲੋਡ ਕਰਨੀ ਆ ਉਹਦੇ ਵਿੱਚ ਆਪਣੇ ਟ੍ਰੇਲਰ ਦੇ ਵਿੱਚ, ਤੇ ਫਿਰ ਆਉਣਾ ਇੱਥੇ ਆ ਫਿਲਿਆਲੇ ਦੇ ਵਿੱਚ। ਇੱਥੇ ਆ ਕੇ ਫਿਰ ਆਪਾਂ ਅਨਲੋਡ ਕਰ ਦੇਣਾ ਇਹਨੂੰ। ਸੋ ਇਹ ਆ ਆਪਣੇ ਅੱਜ ਦਾ ਰੂਟ ਦਾ ਪ੍ਰੋਸੈਸ। ਤੇ ਚਲੋ ਕਰਦੇ ਆ ਸਟਾਰਟ ਟੂਰ ਨੂੰ ਤੇ ਦੇਖਦੇ ਆ ਕਿੱਦਾਂ ਦਾ ਰਸਤਾ ਹੈਗਾ, ਸਾਰਾ ਤੁਹਾਨੂੰ ਦਿਖਾਉਨੇ ਆ। ਫਰੈਂਕਫਰਟ ਸ਼ਹਿਰ ਦੇ ਵਿੱਚ ਜਾਣਾ ਅੱਜ ਆਪਾਂ। ਅੱਜ ਮਿਲਿਆ ਜੀ ਆਪਾਂ ਨੂੰ ਆਹ ਵਾਲਾ ਬਾਕਸ ਟਰੱਕ, ਤੇ ਇਹਦਾ ਹੁਣ ਆਪਾਂ ਡੇਲੀ ਚੈੱਕ ਕਰ ਲੈਣਾ ਵਾ, ਕੰਟਰੋਲ ਕਰਨਾ ਸਾਰਾ ਵੀ ਟਾਇਰ ਟੂਰ ਠੀਕ ਨੇ, ਲਾਈਟਾਂ ਸਹੀ ਕੰਮ ਕਰ ਰਹੀਆਂ ਨੇ, ਕੋਈ ਵਾਇਰਿੰਗ ਤਾਂ ਨਹੀਂ ਇਹਦੀ ਟੁੱਟੀ ਹੋਈ ਹੈਗੀ, ਸਾਰਾ ਕੁਝ ਚੈੱਕ ਕਰ ਲੈਣਾ। ਆਹ ਲਾਈਟ ਜਿਵੇਂ ਆਹ ਕਰੈਕ ਹੋਈ ਹੋਈ ਆ, ਸੋ ਇਹਦਾ ਕੋਈ ਇਸ਼ੂ ਨਹੀਂ ਹੈਗਾ, ਇਹ ਕਾਫੀ ਟਾਈਮ ਪਹਿਲਾਂ ਦੀ ਹੋਈ ਹੋਈ ਆ, ਇਹ ਅੰਦਰ ਇਹਨਾਂ ਨੂੰ ਆਫਿਸ ਵਾਲਿਆਂ ਨੂੰ ਪਤਾ ਹੀ ਆ। ਤੇ ਸਾਰਾ ਕੁਝ ਠੀਕ ਹੀ ਆ। ਟਰੱਕ ਦੇ ਵਿੱਚ ਤੇਲ ਵੀ ਹੈਗਾ, ਕਿਉਂਕਿ ਸਵੇਰ ਵਾਲੇ ਬਾਈ ਦੀ ਡਿਊਟੀ ਹੁੰਦੀ ਆ, ਜਿਹੜਾ ਵੀ ਸਵੇਰੇ ਲੈ ਕੇ ਜਾਂਦਾ ਵਾ ਉਹਨਾਂ ਦੀ ਡਿਊਟੀ ਹੁੰਦੀ ਆ ਫਿਲ ਕਰਨਾ ਟੈਂਕ।
ਟ੍ਰੇਲਰ ਆਪਣਾ ਖਾਲੀ ਆ ਤੇ ਟਰੱਕ ਦੇ ਵਿੱਚ ਟਰੋਲੀਆਂ ਮਿਲ ਗਈਆਂ ਸੀਗੀਆਂ, ਉਹ ਆਪਾਂ ਚੈੱਕ ਕਰ ਲੈਂਦੇ ਹਾਂ ਇੱਕ ਵਾਰ, ਡਬਲ ਚੈੱਕ ਕਰਨਾ ਹੁੰਦਾ, ਉਹ ਇੱਥੋਂ ਦੀ ਚੈੱਕ ਕਰਨਾ ਹੁੰਦਾ। ਸੋ ਡੋਰ ਮੈਂ ਖੋਲ੍ਹ ਲਿਆ ਤੇ ਟਰੋਲੀਆਂ ਆਪਣੀਆਂ ਹੈਗੀਆਂ ਨੇ, 9 ਟਰੋਲੀਆਂ ਹੈਗੀਆਂ ਆਪਣੇ ਕੋਲ। ਸੋ ਆਪਾਂ ਨੂੰ ਹੁਣ ਲੋਡ ਕਰਨ ਦੀ ਲੋੜ ਹੈ ਨਹੀਂ। ਬਾਕੀ ਆਲਮੋਸਟ ਸਾਰਾ ਕੁਝ ਠੀਕ ਹੀ ਲੱਗ ਰਿਹਾ ਵਾ, ਕੋਈ ਪ੍ਰੋਬਲਮ ਹੈ ਨਹੀਂ। ਤੇ ਆਪਾਂ ਹੁਣ ਨਿਕਲੀਏ ਆਪਣੇ ਟੂਰ ਵੱਲ, ਕਿਉਂਕਿ ਇਹਦੇ ਵਿੱਚ ਵੀ ਟਾਈਮ ਪੂਰਾ ਪੂਰਾ ਹੀ ਹੁੰਦਾ ਵਾ। ਤੇ ਜਿਹੜਾ ਹੁਣ ਆਹ ਟੂਰ ਦੱਸਿਆ ਤੁਹਾਨੂੰ ਜਿੰਨਾ ਕੁ, ਪਹਿਲਾਂ ਇਹ ਕੰਪਲੀਟ ਕਰਦੇ ਆ, ਫਿਰ ਉਸ ਤੋਂ ਬਾਅਦ ਅਗਲਾ ਆਪਾਂ ਬਾਰਕੋਡ ਸਕੈਨ ਕਰਨਾ। ਦੋ ਬਾਰਕੋਡ ਨੇ ਆਹ ਵਾਲੇ ਰੂਟ ਦੇ ਵਿੱਚ ਵੀ, ਤੇ ਉਹ ਵਾਲੇ ਦਾ ਮੈਂ ਤੁਹਾਨੂੰ ਉਹਦੇ ਬਾਰੇ ਬਾਅਦ ਚ ਇਨਫੋਰਮੇਸ਼ਨ ਦਿੰਦਾ। ਤੇ ਹੁਣ ਆਪਾਂ ਚੱਲਦੇ ਹਾਂ ਤੇ ਬਾਕੀ ਤੁਸੀਂ ਹੁਣ ਚੈੱਕ ਕਰੋ ਵਿਊ। ਹਾਂਜੀ ਦੋਸਤੋ, ਪਹੁੰਚ ਗਏ ਆਪਾਂ DHL ਦੇ ਬ੍ਰਾਂਚ ਦੇ ਵਿੱਚ, ਜਿੱਥੇ ਆਪਾਂ ਟ੍ਰੇਲਰ ਪਾਰਕ ਕਰਨਾ ਵਾ। ਤੇ ਗੱਡੀਆਂ ਦੇਖੋ ਕਿਵੇਂ ਇੱਥੇ ਲੱਦੀਆਂ ਹੀ ਪਈਆਂ ਨੇ। ਇਹਨਾਂ ਦਾ ਵੀ ਹੁਣ ਟਾਈਮ ਹੋ ਗਿਆ ਵਾਪਸੀ ਦਾ। ਇਹ ਡਿਲੀਵਰੀਆਂ ਕਰਕੇ ਆਏ ਨੇ ਪਾਰਸਲ। ਜਿਹੜੀਆਂ ਵੈਨਾਂ ਖੜ੍ਹੀਆਂ ਤੁਸੀਂ ਦੇਖ ਰਹੇ ਹੋ ਯੈਲੋ ਕਲਰ ਦੀਆਂ, ਇਹ DHL ਦੀਆਂ ਵੈਨਾਂ ਨੇ ਤੇ ਇਹ ਡਿਲੀਵਰੀਆਂ ਕਰ ਆਏ ਨੇ ਤੇ ਹੁਣ ਇਹ ਪਾਰਕਿੰਗ ਤੇ ਲਾਈਆਂ ਹੋਈਆਂ ਇੱਥੇ। ਤੇ ਇਹ ਵਾਲੀ ਬ੍ਰਾਂਚ ਦੇ ਵਿੱਚ ਪਾਰਕਿੰਗ ਇਹਨਾਂ ਦੀ ਇੰਨੀ ਜ਼ਿਆਦਾ ਟਾਈਟ ਆ ਤੇ ਉੱਥੇ ਟਰੱਕ ਲਾਉਣਾ, ਜਦੋਂ ਮੈਂ ਫਸਟ ਟਾਈਮ ਆਇਆ ਸੀਗਾ ਇੱਥੇ ਤੇ ਉਦੋਂ ਮੈਨੂੰ ਬੜੀ ਪ੍ਰੋਬਲਮ ਆਈ। ਅੱਧਾ ਪੌਣਾ ਘੰਟਾ ਮੈਨੂੰ ਸਿਰਫ ਰਿਵਰਸ ਕਰਕੇ ਟ੍ਰੇਲਰ ਨੂੰ ਲਾਉਣ ਤੇ ਹੀ ਲੱਗ ਗਿਆ ਸੀਗਾ, ਕਿਉਂਕਿ ਜਦੋਂ ਆਪਾਂ ਟ੍ਰੇਲਰ ਨੂੰ ਅੱਗੇ, ਟਰੱਕ ਨੂੰ ਅੱਗੇ ਲੈ ਕੇ ਜਾਣਾ, ਉਦੋਂ ਜਗ੍ਹਾ ਆਪਾਂ ਨੂੰ ਕਾਫੀ ਚਾਹੀਦੀ, ਸਪੇਸ ਕਾਫੀ ਚਾਹੀਦੀ ਹੁੰਦੀ ਆ। ਤੇ ਇਹਦੇ ਦੇਖੋ ਕਿਵੇਂ ਅੱਗੇ ਹੀ ਟਰੱਕ ਲੱਗੇ ਹੋਏ, ਗੱਡੀਆਂ ਦੀ ਪਾਰਕਿੰਗ ਆ, ਦਿਖਾਉਣਾ ਤੁਹਾਨੂੰ। ਆਪਾਂ ਲਾਉਣਾ ਮੈਂ ਇੱਥੇ 10 ਨੰਬਰ ਤੇ, ਤੇ ਇਹਦੇ ਮੂਹਰੇ ਜਦੋਂ ਆਪਾਂ ਅੱਗੇ ਨੂੰ ਲੈ ਕੇ ਜਾਣਾ, ਇੱਕ ਗੱਡੀਆਂ ਦੀ ਪਾਰਕਿੰਗ ਲੱਗੀ ਹੋਈ ਆ। ਪਰ ਅੱਜ ਜਿਵੇਂ ਇਹਦੇ ਨਾਲ 11 12 ਖਾਲੀ ਪਿਆ ਵਾ, ਸੋ ਆਪਣੇ ਕੋਲ ਜਗ੍ਹਾ ਹੈਗੀ ਆ, ਇੰਨਾ ਔਖਾ ਨਹੀਂ ਹੋਣਾ। ਤੇ ਟਾਈਮ ਵੀ ਆਪਣੇ ਕੋਲ ਪੂਰਾ ਪੂਰਾ ਹੀ ਆ। ਤੇ ਇਹਨੂੰ ਪਾਰਕਿੰਗ ਤੇ ਲਾ ਕੇ ਫਿਰ ਚੱਲਦੇ ਆ ਅੱਗੇ। ਆ ਦੇਖੋ, ਆਪਾਂ 10 ਨੰਬਰ ਤੇ ਲਾਤਾ ਵਾ ਟ੍ਰੇਲਰ ਤੇ ਹੁਣ ਆਪਾਂ ਲੈ ਕੇ ਚੱਲੇ ਆ ਇਕੱਲਾ ਟਰੱਕ। ਆ ਤੁਸੀਂ ਦੇਖ ਸਕਦੇ ਹੋ। ਪਹੁੰਚ ਗਏ ਦੋਸਤੋ ਆਪਾਂ ਆਪਣੀ ਦੂਜੀ ਲੋਕੇਸ਼ਨ ਤੇ। ਤੇ ਇਹ ਵੀ ਕੋਈ ਖਾਸ ਖੁੱਲੀ ਡੁੱਲੀ ਲੋਕੇਸ਼ਨ ਨਹੀਂ ਹੈਗੀ। ਜਿਹੜਾ ਫਰੈਂਕਫਰਟ ਸ਼ਹਿਰ ਦੇ ਵਿੱਚ ਵਾਲਾ ਟੂਰ ਆ, ਇਹ ਹੈ ਇਦਾਂ ਦਾ ਹੀ ਆ ਸਾਰਾ। ਜਿਹੜੇ ਆਪਣੇ ਤਿੰਨ ਕਸਟਮਰ ਨੇ, ਉਹ ਆਹੀ ਏਰੀਆ ਦੇ ਵਿੱਚ ਨੇੜੇ ਨੇੜੇ ਹੀ ਆ, 5-5 7 ਮਿੰਟ ਦੀ ਦੂਰੀ ਤੇ ਹੀ ਆ, ਜ਼ਿਆਦਾ ਦੂਰ ਨਹੀਂ ਹੈਗੇ। ਸੋ ਆ ਅਸੀਂ ਪਹੁੰਚ ਗਏ ਇੱਥੇ। ਹੁਣ ਆਪਾਂ ਰਿਵਰਸ ਕਰਕੇ ਟਰੱਕ ਲਾਉਣਾ ਅੰਦਰ। ਇੱਥੇ ਆਪਾਂ ਕਰ ਲਈਆਂ ਜੀ ਦੋ ਭਰੀਆਂ ਹੋਈਆਂ ਟਰਾਲੀਆਂ ਲੋਡ, ਇੱਕ ਆਹ ਸੀਗੀ ਤੇ ਇੱਕ ਉਹ ਅੱਗੇ ਆ। ਤੇ ਆਪਣੇ ਕੋਲ ਰਹਿ ਗਈਆਂ ਨੇ ਹੁਣ ਇੱਥੇ ਖਾਲੀ ਟਰਾਲੀਆਂ ਪੰਜ, ਕਿਉਂਕਿ ਆਪਾਂ ਇੱਥੇ ਚਾਰ ਲਾਤੀਆਂ ਨੇ। ਤੇ ਚੱਲਦੇ ਹਾਂ ਹੁਣ ਆਪਣੇ ਅਗਲੇ ਕਸਟਮਰ ਕੋਲ। ਆ ਪਹੁੰਚ ਗਏ ਜੀ ਆਪਾਂ ਆਪਣੀ ਦੂਜੀ ਲੋਕੇਸ਼ਨ ਤੇ। ਇਹਦੇ ਵਿੱਚ ਹੁਣ ਆਪਾਂ ਤਿੰਨ ਟਰਾਲੀਆਂ ਖਾਲੀ ਵਾਲੀਆਂ ਲਾਉਣੀਆਂ ਨੇ ਤੇ ਭਰੀਆਂ ਹੋਈਆਂ ਦੇਖ ਲੈਂਦੇ ਆ। ਇਹਨਾਂ ਕੋਲ ਮੋਸਟਲੀ ਇੱਕ ਹੀ ਹੁੰਦੀ ਆ ਭਰੀ ਹੋਈ। ਇੱਥੋਂ ਮਿਲ ਗਈ ਜੀ ਆਪਾਂ ਨੂੰ ਇੱਕ ਟਰੋਲੀ ਤੇ ਟੋਟਲ ਹੋ ਗਈਆਂ ਹੁਣ ਆਪਣੇ ਕੋਲ ਤਿੰਨ ਟਰੋਲੀਆਂ ਟਰੱਕ ਦੇ ਵਿੱਚ ਤੇ ਆ ਦੋ ਖਾਲੀ ਟਰੋਲੀਆਂ ਰਹਿ ਗਈਆਂ। ਇਹ ਹੁਣ ਆਪਾਂ ਆਪਣਾ ਜਿਹੜਾ ਲਾਸਟ ਕਸਟਮਰ ਹੈਗਾ, ਹੁਣ ਉਹਦੇ ਕੋਲ ਜਾ ਕੇ ਲਾਉਣੀਆਂ ਨੇ। ਤੇ ਚਲੋ ਚੱਲਦੇ ਆਂ ਫਿਰ ਅੱਗੇ। ਪਹੁੰਚ ਗਏ ਆਪਾਂ ਦੋਸਤੋ ਤੀਜੀ ਲੋਕੇਸ਼ਨ ਤੇ। ਤੇ ਇਹਦੀ ਵੀ ਪਾਰਕਿੰਗ ਕੁਝ ਖਾਸ ਨਹੀਂ ਹੈਗੀ। ਇਹ ਵੀ ਇੱਕ ਗਲੀ ਦੇ ਵਿੱਚ, ਭੀੜੀ ਜਿਹੀ ਗਲੀ ਹੈ, ਬਸ ਉੱਥੇ ਹੀ ਟਰੱਕ ਨੂੰ ਪਾਰਕ ਕਰਕੇ ਆਪਾਂ ਲੋਡ ਅਨਲੋਡ ਕਰਨਾ। ਆਹ ਸੀਗੀ ਲੋਕੇਸ਼ਨ ਮੇਰੇ ਲੈਫਟ ਸਾਈਡ ਤੇ, ਤੇ ਇੱਥੇ ਆਪਾਂ ਹੁਣ ਇਹਨੂੰ ਪਾਰਕ ਕਰਕੇ ਦੋ ਟਰੋਲੀਆਂ ਖਾਲੀ ਵਾਲੀਆਂ ਲਾਹ ਦਈਏ ਤੇ ਦੇਖਦੇ ਆ ਇਹਨਾਂ ਕੋਲ ਕਿੰਨੀਆਂ ਹੈਗੀਆਂ ਨੇ ਭਰੀਆਂ ਹੋਈਆਂ। ਦੋ ਖਾਲੀ ਟਰੋਲੀਆਂ ਲਾਤੀਆਂ ਆਪਾਂ ਤੇ ਇੱਥੇ ਆਪਾਂ ਨੂੰ ਮਿਲ ਗਈਆਂ ਚਾਰ ਟਰੋਲੀਆਂ। ਸੋ ਟੋਟਲ ਆਪਣੇ ਕੋਲ ਹੋ ਗਈਆਂ 7, ਹੁਣ ਹੈਗੀ ਆ 5 ਦੀ ਜਗ੍ਹਾ। ਤੇ ਚੱਲਦੇ ਆ ਹੁਣ ਆਪਣੇ ਫਿਲਿਆਲੇ ਜਾਣੀ ਬ੍ਰਾਂਚ ਦੇ ਵਿੱਚ ਜਿੱਥੇ ਆਪਾਂ ਟ੍ਰੇਲਰ ਲਾਇਆ, ਤੇ ਉੱਥੇ ਜਾ ਕੇ ਦੇਖਦੇ ਆ ਵੀ ਆਪਣੇ ਕੋਲ ਕਿੰਨੀਆਂ ਟਰੋਲੀਆਂ ਨੇ ਉੱਥੇ। ਦੇਖੋ ਗੱਡੀਆਂ ਚੈੱਕ ਕਰੋ ਤੁਸੀਂ, ਲੈਂਬਰਗਿਨੀ ਆ ਹੈਗੀ ਆ ਬਲੈਕ, ਇਹ ਨਿਊ ਮਾਡਲ ਆਇਆ ਵਾ। ਕਿੰਨੀ ਨੀਵੀਂ ਆ ਇਹ, ਮੈਨੂੰ ਲੱਗਦਾ ਮੇਰੀ ਹਾਈਟ ਦੇ ਹਿਸਾਬ ਨਾਲ ਮਸਾਂ ਇਹ 4.5 ਫੁੱਟ ਹੋਣੀ ਆ ਇਹਦੀ ਗੱਡੀ ਦੀ ਹਾਈਟ। ਅਲੋਏ ਦਾ ਸਾਈਜ਼ ਚੈੱਕ ਕਰੋ ਕਿੱਡਾ ਪਾਇਆ ਹੋਇਆ ਅਲੋਏ ਇਹਦੇ ਵਿੱਚ, 22 ਇੰਚ ਦਾ ਅਲੋਏ ਆ। ਇੱਕ ਆਹ ਖੜੀ ਆ, ਇਹ ਪੁਰਾਣਾ ਮਾਡਲ ਆ। ਇਹ ਜਿਸ ਹਿਸਾਬ ਨਾਲ ਇੰਨੀਆਂ ਗੱਡੀਆਂ ਨੀਵੀਆਂ ਨੇ, ਦੇਖੋ ਕਿੰਨੀ ਨੀਵੀਂ ਆ ਗੱਡੀ। ਇਹ ਬਾਹਲੀਆਂ ਹੀ ਡਾਊਨ ਟੂ ਅਰਥ ਨੇ ਗੱਡੀਆਂ। ਇਹ ਗੱਡੀਆਂ ਦੀ ਕੀਮਤ ਸਟਾਰਟ ਹੋ ਜਾਂਦੀ ਆ 2 ਲੱਖ ਯੂਰੋ ਤੋਂ, ਕਰੋੜਾਂ ਦੇ ਵਿੱਚ ਹੈ ਇਹਦੀ ਕੀਮਤ। ਤੇ ਆ ਇਹਦਾ ਲੋਗੋ ਆ ਲੈਂਬਰਗਿਨੀ, ਇਹ ਸ਼ੋਰੂਮ ਬਣਿਆ ਹੋਇਆ ਇੱਥੇ। ਇਹ ਸਾਰੀਆਂ ਗੱਡੀਆਂ ਸਰਵਿਸ ਲਈ ਆਈਆਂ ਹੋਈਆਂ ਨੇ ਇੱਥੇ, ਨੰਬਰ ਇਹਨਾਂ ਤੇ ਲੱਗੇ ਹੋਏ ਆ। ਜਿਵੇਂ ਆਹ ਹੈਗੀ ਆ ਲੈਂਬਰਗਿਨੀ ਉਰੁਸ, ਤੇ ਇਹ ਇੰਡੀਆ ਦੇ ਹਿਸਾਬ ਨਾਲ 4 ਕਰੋੜ ਦੀ ਗੱਡੀ ਆ ਇਹ। ਕੀ ਹੁੰਦਾ ਹੋਣਾ ਇਹ ਗੱਡੀਆਂ ਦੇ ਵਿੱਚ, ਇੰਨੀ ਮਹਿੰਗੀਆਂ ਨੇ ਗੱਡੀਆਂ। ਅੰਦਰੋਂ ਦੇਖੋ, ਧੁੱਪ ਕਰਕੇ ਅੰਦਰੋਂ ਕਲੀਅਰ ਦਿਖ ਨਹੀਂ ਰਿਹਾ ਹੈਗਾ। ਆਹ ਰੰਗ ਦੇਖੋ ਕਿੰਨਾ ਵਧੀਆ। ਇਹ ਇਟਲੀ ਤੋਂ ਆਈ ਹੋਈ ਆ, ਇਹਦੀ ਨੰਬਰ ਪਲੇਟ ਆਈ ਤੋਂ ਸਟਾਰਟ ਹੁੰਦੀ ਆ। ਅੰਦਰੋਂ ਇਹਦੇ ਵਿੱਚੋਂ ਕਲੀਅਰ ਦਿੰਦਾ ਨਹੀਂ ਕੁਛ। ਆਹ 23 ਇੰਚ ਦਾ ਅਲੋਏ ਪਾਇਆ ਹੋਇਆ, ਕਿੱਡਾ ਵੱਡਾ ਅਲੋਏ ਆ। ਇੰਡੀਆ ਵਿੱਚ ਕਈ ਸ਼ਹਿਰਾਂ ਵਿੱਚ ਤਾਂ ਜੇ ਇਹ ਐਡਾ ਵੱਡਾ ਅਲੋਏ ਲੈ ਕੇ ਗੱਡੀ ਚਲਾਉਣੀ ਹੋਵੇ, ਉਹ ਤਾਂ ਅਲੋਏ ਟੁੱਟ ਜਾਂਦਾ ਹੋਣਾ ਉੱਥੇ, ਸੜਕਾਂ ਜਿੱਦਾਂ ਦੀਆਂ ਹੈਗੀਆਂ ਨੇ। ਆਹ ਗੱਡੀ ਦੇਖੋ ਇੱਕ ਸਰਵਿਸ ਹੋਣ ਲਈ ਆਈ ਆ। ਆਹ ਸਾਰੀ ਪਿੱਛੇ ਜਿਹੜੀ ਗ੍ਰਿਲ ਵਗੈਰਾ ਲੱਗੀ ਹੋਈ ਕਾਰਬਨ ਫਾਈਬਰ ਆ ਇਹ। ਸਪੋਰਟਸ ਗੱਡੀਆਂ ਦੇਖ ਲਓ, ਇਹਦਾ ਡੋਰ ਦੇਖ ਲਓ, ਦਰਵਾਜ਼ਾ ਇਹਦਾ ਕਿੱਥੋਂ ਖੁੱਲਦਾ ਹੋਣਾ ਦੇਖੋ। ਆਹ ਲੱਗਿਆ ਹੋਇਆ ਇਹਦਾ ਹੈਂਡਲ ਤੇ ਉੱਪਰ ਨੂੰ ਖੁੱਲਦਾ ਹੋਣਾ ਇਹਦਾ।
ਸਟੀਅਰਿੰਗ ਦੇਖੋ ਆ ਗੱਡੀ ਦਾ, ਸਕੇਅਰ ਆ ਸਕੇਅਰ। ਸੋਹਣੀਆਂ ਨੇ ਗੱਡੀਆਂ ਇਹ ਵੀ, ਪਰ ਬੰਦੇ ਨੂੰ ਜਿਹੜੀ ਚੀਜ਼ ਕੋਲੇ ਹੋਵੇ ਉਹਦੇ ਵਿੱਚ ਹੀ ਖੁਸ਼ ਰਹਿਣਾ ਚਾਹੀਦਾ। ਤੇ ਚਲੋ ਹੁਣ ਆਪਾਂ ਆਪਣੇ ਫਿਲਿਆਲੇ ਵੱਲ ਚੱਲਦੇ ਆਂ ਤੇ ਦੇਖਦੇ ਆਂ ਜਾ ਕੇ ਆਪਣੇ ਕੋਲ ਕਿੰਨੀਆਂ ਟਰੋਲੀਆਂ ਪਈਆਂ ਉੱਥੇ। ਫਾਟਕ ਹੋ ਗਏ ਬੰਦ, ਹੁਣ ਇੱਥੇ ਵੀ ਵੇਟ ਕਰਨੀ ਪੈਣੀ ਆ ਆਪਾਂ ਨੂੰ। ਉਹ ਇੱਕ ਗੱਲ ਆ, ਸਿਸਟਮ ਦੇਖੋ ਇੱਥੇ ਜਰਮਨੀ ਦਾ ਯਾਰ ਕਿੰਨਾ ਵਧੀਆ ਵਾ। ਹੁਣ ਆ ਫਾਟਕ ਬੰਦ ਨੇ, ਆ ਇੱਧਰਲੇ ਪਾਸੇ ਦੇਖੋ ਤੁਰ ਕੇ ਜਾਣ ਨੂੰ ਜਿਹੜੇ ਖੜੇ ਆ, ਦੋ ਕੁੜੀਆਂ ਖੜੀਆਂ ਤੁਰ ਕੇ ਜਾਣ ਲਈ ਹਨਾ। ਤੇ ਉੱਧਰ ਦੂਜੇ ਪਾਸੇ ਵੀ ਇੱਕ ਤੁਰ ਕੇ ਜਾਣ ਨੂੰ ਕੁੜੀ ਖੜੀ ਆ ਤੇ ਇੱਕ ਸਾਈਕਲ ਤੇ ਬੰਦਾ ਖੜਾ ਵਾ। ਉਹ ਵੀ ਵੇਟ ਕਰ ਰਹੇ ਆ ਵੀ ਕਦੋਂ ਫਾਟਕ ਖੁੱਲਣਗੇ ਤੇ ਫਿਰ ਆਪਾਂ ਕ੍ਰਾਸ ਕਰਾਂਗੇ ਹਨਾ। ਤੇ ਆਪਣੇ ਇੰਡੀਆ ਜਮਾਂ ਹੀ ਉਲਟ ਆ, ਫਾਟਕ ਲੱਗੇ ਹੋਣ ਨਾ ਲੱਗੇ ਹੋਣ ਕੋਈ ਫਰਕ ਨਹੀਂ ਪੈਂਦਾ ਹੈਗਾ, ਬਸ ਲੰਘੀ ਜਾਣਾ ਜਦ ਤੱਕ ਟ੍ਰੇਨ ਨਹੀਂ ਆਉਂਦੀ ਹੈਗੀ ਉਦੋਂ ਤੱਕ। ਉਹ ਵੇਟ ਵੀ ਨਹੀਂ ਕਰ ਸਕਦੇ ਹੈਗੇ ਵੀ ਟ੍ਰੇਨ ਲੰਘ ਜੇ ਤੇ ਚੱਲ ਉਸ ਤੋਂ ਬਾਅਦ ਆਪਾਂ ਕ੍ਰਾਸ ਕਰਾਂਗੇ। ਆਪਣੀ ਲਾਈਫ ਦਾ ਰਿਸਕ ਲੈਂਦੇ ਨੇ ਉਹ ਇੰਡੀਆ ਦੇ ਵਿੱਚ। ਤੇ ਇੱਕ ਹੋਰ ਚੀਜ਼ ਹੈਗੀ ਆ ਵੀ ਜੇ ਫਾਟਕ ਬੰਦ ਵੀ ਪਏ ਆ ਤਾਂ ਦੇਖ ਲਓ ਹੁਣ ਜੇ ਸਾਹਮਣੇ ਉਹ ਗੱਡੀਆਂ ਨੇ ਆਉਣਾ ਤਾਂ ਇੱਧਰਲੀ ਲਾਈਨ ਪੂਰੀ ਖਾਲੀ ਪਈ ਆ। ਉਹਨਾਂ ਨੇ ਜਦੋਂ ਕ੍ਰਾਸ ਕਰਨਾ ਉਹਨਾਂ ਨੂੰ ਪੂਰੀ ਲਾਈਨ ਖਾਲੀ ਮਿਲੂਗੀ ਤੇ ਇੱਧਰੋਂ ਆਪਾਂ ਨੂੰ ਵੀ ਜਦੋਂ ਆਪਾਂ ਸਿੱਧਾ ਜਾਣਾ ਸਾਹਮਣੇ ਖਾਲੀ ਮਿਲਣੀ ਆਪਾਂ ਨੂੰ ਲਾਈਨ। ਤੇ ਇੰਡੀਆ ਪੂਰਾ ਪਾਸਾ ਹੀ ਭਰ ਜਾਂਦਾ ਵਾ ਵੀ ਬਾਅਦ ਚ ਲੋਕੀ ਤਾਂ ਫਿਰ ਇੱਦਾਂ ਟੁੱਟ ਕੇ ਪੈਂਦੇ ਆ ਜਿਵੇਂ ਮਹਾਭਾਰਤ ਲੱਗਿਆ ਹੋਵੇ ਨਾ, ਵੀ ਜਗ੍ਹਾ ਆਪਣੇ ਆਪ ਹੀ ਬਣਾਓ ਲੰਘਣ ਲਈ, ਓਨੇ ਜ਼ਿਆਦਾ ਹੀ ਲੇਟ ਹੋ ਜਾਂਦਾ ਬੰਦਾ ਫਿਰ ਕਾਹਲੀ ਦੇ ਚੱਕਰ 'ਚ। ਤਾਂ ਹੀ ਇਹ ਕੰਟਰੀਆਂ ਕਾਮਯਾਬ ਨੇ ਇੱਥੇ। ਸੋ ਵੈਸੇ ਇੱਕ ਆਮ ਜਿਹੀ ਗੱਲ ਕਰ ਰਿਹਾ ਇਹ, ਬਾਕੀ ਜੋ ਰੂਲ ਹੈਗੇ ਆ ਇੰਡੀਆ ਦਾ ਵੱਖਰਾ ਵਾ ਹਨਾ, ਉਹ ਚੀਜ਼ਾਂ ਚੇਂਜ ਨਹੀਂ ਹੋ ਸਕਦੀਆਂ ਹੈਗੀਆਂ। ਤੇ ਆਹ ਦੇਖ ਲਓ ਆ ਗਈ ਟ੍ਰੇਨ ਹੁਣ। ਹੁਣ ਫਾਟਕ ਖੁੱਲਣਗੇ, ਸਾਰੇ ਆਪਣੇ ਹਿਸਾਬ ਨਾਲ ਫਿਰ ਆਪਣੀ ਵਾਰੀ ਦੇ ਹਿਸਾਬ ਨਾਲ ਜਾਣਗੇ, ਕੋਈ ਹੋਰਨ ਨਹੀਂ ਵੱਜਦਾ ਹੈਗਾ ਇੱਥੇ ਵੀ ਕੱਢ ਫਾਟਕ ਖੁੱਲ੍ਹ ਗਏ ਨੇ ਤੁਰਦਾ ਕਿਉਂ ਨਹੀਂ। ਉਹ ਦੇਖੋ ਹੈ ਨਾ ਸਿਸਟਮ ਵਧੀਆ। ਕੋਈ ਨਹੀਂ, ਆਪਣੇ ਵੀ ਹੋ ਜੂ ਇੰਡੀਆ ਵੀ। ਪਹੁੰਚ ਗਏ ਜੀ ਆਪਾਂ ਆਪਣੀ ਬ੍ਰਾਂਚ ਦੇ ਵਿੱਚ ਜਿੱਥੋਂ ਆਪਾਂ ਹੁਣ ਟ੍ਰੇਲਰ ਚੱਕਣਾ ਵਾ। ਤੇ ਫਿਲਹਾਲ ਹੁਣ ਆਪਾਂ ਕਰ ਲਈਏ ਬ੍ਰੇਕ ਤੇ ਖਾਂਦੇ ਆ ਹੁਣ ਜਦ ਨੂੰ ਰੋਟੀ, ਤੇ ਫਿਰ ਅੰਦਰ ਜਾ ਕੇ ਦੇਖਦੇ ਆਂ ਵੀ ਆਪਣੇ ਕੋਲ ਅੰਦਰ ਕਿੰਨੀਆਂ ਟਰੋਲੀਆਂ ਹੈਗੀਆਂ ਨੇ। 12 ਤਾਂ ਉਹਨਾਂ ਨੇ ਲੋਡ ਕਰਤੀਆਂ ਹੋਣੀਆਂ ਟ੍ਰੇਲਰ 'ਚ ਤੇ ਆਪਾਂ ਨੂੰ 5 ਚਾਹੀਦੀਆਂ ਨੇ ਟਰੱਕ ਲਈ। ਤੇ ਰੋਟੀ ਖਾ ਕੇ ਚੱਲਦੇ ਆਂ ਅੰਦਰ ਫਿਰ ਦੇਖ। ਲੈ ਵੀ ਮਿੱਤਰੋ, ਆਪਣਾ ਟ੍ਰੇਲਰ ਆ ਜਿਹੜਾ ਉਹ ਹੋ ਗਿਆ ਲੋਡ ਤੇ ਬੈਲਟ ਲਾਈ ਹੋਈ ਆ, 12 ਟਰੋਲੀਆਂ ਹੈਗੀਆਂ ਤੇ ਹੁਣ ਆਪਾਂ ਨੂੰ 5 ਚਾਹੀਦੀਆਂ ਆਪਣੇ ਟਰੱਕ ਲਈ।
ਤੇ ਟਰੋਲੀਆਂ ਦਾ ਤਾਂ ਇੱਥੇ ਗਾਹ ਪਿਆ ਹੋਇਆ, ਦੇਖੋ ਕਿੰਨੀਆਂ ਪਈਆਂ ਨੇ। ਤੇ ਆਪਾਂ ਹੁਣ ਕਰੀਏ ਪੰਜ ਟਰੋਲੀਆਂ ਲੋਡ ਤੇ ਚੱਲਦੇ ਆਂ ਆਪਣੇ ਉਧਰ ਫਿਲਿਆਲੇ ਵੱਲ ਨੂੰ। ਟਰੋਲੀਆਂ ਆਪਾਂ ਲੋਡ ਕਰ ਲਈਆਂ, 17 ਟਰੋਲੀਆਂ ਇੱਥੋਂ, ਤੇ ਹੁਣ ਆਪਾਂ ਚੱਲਦੇ ਆਂ ਆਪਣੇ ਫਿਲਿਆਲੇ ਵੱਲ ਤੇ ਉੱਥੇ ਜਾ ਕੇ ਦੇਖਦੇ ਆਂ ਵੀ ਕਿੰਨਾ ਕੁ ਰਸ਼ ਹੈਗਾ ਵਾ ਉੱਥੇ। ਆਪਾਂ ਫਿਰ ਟਰੋਲੀਆਂ ਖਾਲੀ ਕਰਨੀਆਂ ਨੇ ਤੇ ਫਿਰ ਖਾਲੀ ਟਰੱਕ ਲੈ ਕੇ ਜਾਣਾ ਆਪਾਂ ਅੱਗੇ, ਫਰੈਂਕਫਰਟ ਦੇ ਵਿੱਚ ਲੈ ਕੇ ਜਾਣਾ, ਪਰ ਉਹ ਦੂਜਾ ਮੇਨ ਫਿਲਿਆਲੇ ਆ, ਮੇਨ ਬ੍ਰਾਂਚ ਆ ਜਾਣੀ ਕਿ। ਪਹੁੰਚ ਗਏ ਜੀ ਆਪਾਂ ਆਪਣੀ ਬ੍ਰਾਂਚ ਦੇ ਵਿੱਚ ਤੇ ਇੱਥੇ ਦੇਖਦੇ ਹਾਂ ਹੁਣ ਆਪਣੇ ਕੋਲ ਜੇ ਪਾਰਕਿੰਗ ਲਈ ਜਗ੍ਹਾ ਮਿਲ ਜੇ, ਕਿਉਂਕਿ ਅੰਦਰ ਟਰੱਕ ਤਾਂ ਕਾਫੀ ਜ਼ਿਆਦਾ ਲੱਗੇ ਹੋਏ ਨੇ। ਆ ਮੇਰੇ ਅੱਗੇ ਵੀ ਦੇਖ ਲਓ ਕਿੰਨਾ ਟਰੱਕ ਲੱਗੇ ਹੋਏ ਨੇ, ਕਿੰਨੇ ਜ਼ਿਆਦਾ। ਸੋ ਚੈੱਕ ਕਰਦੇ ਆ ਅੰਦਰ ਜਾ ਕੇ, ਫਿਰ ਖਾਲੀ ਕਰਕੇ ਫਿਰ ਆਪਾਂ ਦੁਬਾਰਾ ਫਿਰ ਫਰੈਂਕਫਰਟ ਨੂੰ ਜਾਣਾ ਵਾ, ਪਰ ਕੋਈ ਹੋਰ ਬ੍ਰਾਂਚ ਦੇ ਵਿੱਚ ਜਾਣਾ, ਉਹ ਆਪਣਾ ਲਾਸਟ ਗੇੜਾ ਵਾ। ਆਹ ਦੇਖੋ ਲਾਈਨ ਲੱਗੀ ਹੋਈ ਆ। ਹੁਣ ਜਿਵੇਂ ਜਿਵੇਂ ਇਹਨਾਂ ਦੀ ਵਾਰੀ ਆਉਣੀ ਆ ਅੰਦਰ, ਉਵੇਂ ਟਰੋਲੀਆਂ ਵੀ ਭਰ ਜਾਣੀਆਂ ਨੇ। ਫਿਰ ਜੇ ਪਾਰਕਿੰਗ ਆਪਾਂ ਨੂੰ ਮਿਲ ਗਈ ਤੇ ਫਿਰ ਉਸ ਤੋਂ ਬਾਅਦ ਅੰਦਰ ਟਰੋਲੀਆਂ ਜਦੋਂ ਖਾਲੀ ਕਰਨੀਆਂ ਨੇ, ਉਹਦੇ ਲਈ ਨਹੀਂ ਜਗ੍ਹਾ ਹੋਣੀ ਟਰੋਲੀਆਂ ਰੱਖਣ ਨੂੰ। ਸੋ ਇੱਥੇ ਹੀ 1-1.5 ਘੰਟਾ ਖਰਾਬ ਹੋ ਜਾਂਦਾ ਵਾ ਅਨਲੋਡਿੰਗ ਦੇ ਟਾਈਮ। ਟਰੋਲੀਆਂ ਕਰਤੀਆਂ ਜੀ ਆਪਾਂ ਅਨਲੋਡ ਤੇ ਪਾਰਕਿੰਗ ਤਾਂ ਮਿਲ ਗਈ ਸੀ ਆਪਾਂ ਨੂੰ ਟਾਈਮ ਸਿਰ, ਪਰ ਅੰਦਰ ਟਰੋਲੀਆਂ ਇੰਨੀਆਂ ਭਰੀਆਂ ਪਈਆਂ ਸੀ ਨਾ, ਇੱਕ ਟਰੋਲੀ ਕੱਢ ਕੇ ਰੱਖਣ ਨੂੰ ਵੀ ਜਗ੍ਹਾ ਨਹੀਂ ਸੀਗੀ। ਤੇ ਜਿਹੜਾ ਮੇਰੇ ਨਾਲ ਬਿਲਕੁਲ ਟਰੱਕ ਆ ਕੇ ਜਿਹਨੇ ਲਾਇਆ, ਤੇ ਉਹਦੇ ਤਾਂ ਜਦੋਂ ਉਹਨੇ ਡੋਰ ਖੋਲ੍ਹਿਆ, ਉਹਦੇ ਮੂਹਰੇ ਹੀ ਚਾਰ ਟਰੋਲੀਆਂ ਪਈਆਂ ਸੀ, ਉਹਦੀ ਤਾਂ ਇੱਕ ਟਰੋਲੀ ਵੀ ਨਹੀਂ ਨਿਕਲਣੀ ਸੀ। ਮੇਰੇ ਕੋਲ ਤਾਂ ਫਿਰ ਚੱਲ ਦੋ ਟਰੋਲੀਆਂ ਨਿਕਲ ਜਾਣੀਆਂ ਸੀ ਮੇਰੀਆਂ। ਤੇ ਉਹਨੇ ਕੀ ਕੀਤਾ, ਮਤਲਬ ਜਿੱਥੇ ਪਿੱਛੇ ਤੱਕ ਟਰੋਲੀਆਂ ਲੈ ਕੇ ਜਾਣੀਆਂ ਹੁੰਦੀਆਂ ਨਾ, ਉਹ ਰਸਤੇ 'ਚ ਜਿੰਨੀਆਂ ਟਰੋਲੀਆਂ ਖੜੀਆਂ ਸੀ ਉਹ ਕਲੀਅਰ ਕਰਨ ਲੱਗ ਗਿਆ, ਇੱਕ ਇੱਕ ਟਰੋਲੀ ਪਿੱਛੇ ਤੱਕ ਲੈ ਕੇ ਜਾਣ ਲੱਗ ਗਿਆ ਵੀ ਚੱਲ ਮੂਹਰੇ ਜਗ੍ਹਾ ਬਣ ਜਾਊਗੀ। ਤੇ ਮੈਂ ਵੀ ਫਿਰ ਉਹਦੇ ਨਾਲ ਲੱਗ ਕੇ ਮੂਹਰੇ ਵਾਲੀ ਸਾਰੀ ਜਗ੍ਹਾ ਅਸੀਂ ਕਲੀਅਰ ਕੀਤੀ। ਪਹਿਲਾਂ ਤਾਂ 10 ਕੁ ਮਿੰਟ ਲਾਏ, ਚੱਲ ਦੋ ਜਣਿਆਂ ਨੇ ਲੱਗ ਕੇ ਕਲੀਅਰ ਹੋ ਗਈ, ਸਾਡੇ ਕੋਲ 30-40 ਟਰੋਲੀਆਂ ਦੀ ਜਗ੍ਹਾ ਬਣ ਗਈ ਸੀਗੀ। ਤੇ ਚੱਲ ਉਹ ਉੱਥੇ ਹਿੰਮਤ ਜਿਹੀ ਮਾਰੀ, ਫਿਰ ਬਾਅਦ ਚ ਉਹਨੇ ਟਰੋਲੀਆਂ ਆਪਣੀਆਂ ਕੱਢੀ ਗਿਆ, ਨਾਲ ਦੀ ਨਾਲ ਮੈਂ ਕੱਢੀ ਗਿਆ ਆਪਣੀਆਂ। ਤਾਂ ਸਾਡਾ ਜੇ 10 ਮਿੰਟ ਲਾਏ ਤਾਂ ਉਹਦੇ ਨਾਲ ਸਾਡਾ ਇੰਨਾ ਫਰਕ ਪੈ ਗਿਆ ਵੀ ਕਿੱਥੇ ਸਾਡਾ ਘੰਟਾ ਲੱਗਣਾ ਸੀਗਾ, ਇੱਕ ਇੱਕ ਟਰੋਲੀ ਕੱਢਣੀ ਸੀ, ਜਗ੍ਹਾ ਬਣਨੀ ਸੀ, ਹਨਾ। ਤੇ 20-25 ਮਿੰਟ ਦੇ ਵਿੱਚ ਟਰੱਕ ਖਾਲੀ ਹੋ ਗਿਆ ਸਾਰਾ। ਸੋ ਸਾਡਾ ਟਰੱਕ ਡਰਾਈਵਰਾਂ ਦਾ ਇਹੀ ਆ ਲਾਈਫ ਸਟਾਈਲ ਅੱਲ੍ਹੜੇ, ਇਹ ਤਾਂ ਗਾਣਾ ਬਣ ਗਿਆ। ਤੇ ਐਦਾਂ ਮਤਲਬ ਟਾਈਮ ਪਾਸ ਜਿਹਾ ਹੋਈ ਜਾਂਦਾ ਵਾ, ਠੀਕ ਆ। ਤੇ ਹੁਣ ਉਸ ਤੋਂ ਬਾਅਦ ਹੁਣ ਆਪਣੇ ਕੋਲ ਹੈਗਾ ਜਿਵੇਂ ਹੁਣ ਅਗਲਾ ਬਾਰਕੋਡ ਆਪਾਂ ਸਕੈਨ ਕਰਨਾ ਵਾ, ਜਿਹੜਾ ਇਹ ਰੂਟ ਸੀਗਾ ਇਹ ਖਤਮ ਹੋ ਗਿਆ। ਮਤਲਬ ਕਿ ਰੂਟ ਨੰਬਰ 12 ਦੇ ਵਿੱਚ ਦੋ ਬਾਰਕੋਡ ਹੁੰਦੇ ਨੇ, ਇੱਕ ਬਾਰਕੋਡ ਵਾਲਾ ਆਪਣਾ ਹੁਣ ਖਤਮ ਹੋ ਗਿਆ ਵਾ ਤੇ ਹੁਣ ਦੂਜਾ ਬਾਰਕੋਡ ਸਕੈਨ ਕਰਨਾ। ਇਹਦੇ ਵਿੱਚ ਸਿਰਫ ਆਪਾਂ ਇੱਕ ਜਗ੍ਹਾ ਹੀ ਜਾਣਾ ਵਾ, ਜਿਹੜੀ ਮੇਨ ਬ੍ਰਾਂਚ ਆ ਫਰੈਂਕਫਰਟ ਦੇ ਵਿੱਚ, ਤੇ ਉੱਥੇ ਜਾ ਕੇ ਆਪਾਂ ਟ੍ਰੇਲਰ ਵੀ ਭਰ ਕੇ ਲਿਆਉਣਾ ਵਾ ਤੇ ਟਰੱਕ ਵੀ ਭਰ ਕੇ ਲਿਆਉਣਾ, ਮਤਲਬ ਕਿ 24 ਟਰੋਲੀਆਂ ਉੱਥੋਂ ਲੈ ਕੇ ਆਉਣੀਆਂ ਨੇ। ਤੇ ਉੱਥੇ ਵੀ ਹੁਣ ਇਹਨਾਂ ਨੇ ਸੇਮ ਪ੍ਰੋਬਲਮ ਕਰਤੀ ਆ ਵੀ ਜਿਹੜਾ ਟਾਈਮ ਸਕੈਨਰ ਦੇ ਵਿੱਚ ਹੈਗਾ ਵੀ ਤੁਸੀਂ ਉਹੀ ਟਾਈਮ ਤੇ ਉੱਥੋਂ ਨਿਕਲ ਸਕਦੇ ਹੋ ਲੋਡ ਕਰਕੇ। ਪਹਿਲਾਂ ਨਹੀਂ ਵੀ ਜੇ ਤੁਹਾਡੇ ਕੋਲ ਟਰੋਲੀਆਂ ਪਈਆਂ ਤੁਸੀਂ ਲੋਡ ਕਰੋ ਤੇ ਆ ਜਾਓ। ਅੱਗੇ ਤਾਂ ਇਦਾਂ ਹੁੰਦਾ ਸੀਗਾ ਵੀ ਮਤਲਬ ਰੂਟ ਖਤਮ ਹੋਣ ਤੋਂ ਘੰਟਾ ਸਵਾ ਘੰਟਾ ਪਹਿਲਾਂ ਅਸੀਂ ਨਿਕਲੇ ਆਉਂਦੇ ਹੁੰਦੇ ਸੀਗੇ ਉੱਥੋਂ।
ਤੇ ਹੁਣ ਇਹ ਰੂਟ ਦਾ ਟਾਈਮਿੰਗ, ਜਿਹੜੀ ਫਿਨਿਸ਼ ਟਾਈਮਿੰਗ ਹੈਗੀ ਆ, ਉਹ ਹੈਗੀ 8:30 ਵਜੇ ਦੀ ਰਾਤ ਨੂੰ। ਸੋ ਮੈਨੂੰ ਲੱਗਦਾ ਅੱਜ 8:30 ਵਜੇ ਫ੍ਰੀ ਹੋਵਾਂਗੇ, 12:45 ਵਜੇ ਦੇ ਸਟਾਰਟ ਹੋਏ। ਤੇ ਚਲੋ ਆਪਾਂ ਕਰ ਲੈਂਦੇ ਆ ਇਹਨੂੰ ਸਕੈਨ, ਤੇ ਜਿਹੜਾ ਦੂਜਾ ਸੀਗਾ ਉਹਨੂੰ ਕਰ ਦਿੰਨੇ ਆ ਆਪਾਂ ਫਿਨਿਸ਼। ਜਿਹੜਾ ਇਹ ਬਾਰਕੋਡ ਆਪਾਂ ਸਕੈਨ ਕੀਤਾ, ਇਹ ਚ ਦਿਖਾ ਰਿਹਾ ਕਿ ਆਪਾਂ 316 ਦੇ ਵਿੱਚੋਂ ਸਮਾਨ ਲੋਡ ਕਰਨਾ ਵਾ। ਅੰਦਰ ਜੋ ਵੀ ਹੋਊਗਾ, ਇੱਕ ਟਰੋਲੀ ਹੋਵੇ ਚਾਹੇ ਦੋ ਹੋਵੇ, ਉਹ ਆਪਾਂ ਲੋਡ ਕਰਕੇ ਨਾਲ ਲੈ ਕੇ ਜਾਣੀ ਆ ਤੇ ਉਹਨੂੰ ਆਪਾਂ ਖਾਲੀ ਕਰਨਾ ਉੱਥੇ ਜਾ ਕੇ ਜਿਹੜੀ ਆਪਣੀ ਲੋਕੇਸ਼ਨ ਦਿਖਾ ਰਿਹਾ। ਆਪਾਂ ਨੂੰ ਮਿਲ ਗਈਆਂ ਆਹ ਵਾਲੀਆਂ ਛੋਟੀਆਂ ਟਰੋਲੀਆਂ, ਇਹਨਾਂ ਵਿੱਚ ਛੋਟੇ ਪਾਰਸਲ ਨੇ ਤੇ ਆਹ ਖਾਲੀ ਬਾਕਸ ਯੈਲੋ ਕਲਰ ਦੇ। ਸੋ ਇਹ ਸਾਰਾ ਕੁਝ ਲੈ ਕੇ ਜਾਣਾ ਹੁੰਦਾ ਤੇ ਦੋ ਆਹ ਵੱਡੀਆਂ ਟਰੋਲੀਆਂ ਪਈਆਂ ਬਾਕਸਸ ਵਾਲੀਆਂ, ਇਹ ਵੀ ਲੈ ਕੇ ਜਾਣੀਆਂ ਨਾਲ। ਪਹੁੰਚ ਗਏ ਜੀ ਆਪਾਂ ਮੇਨ ਬ੍ਰਾਂਚ ਦੇ ਵਿੱਚ ਫਰੈਂਕਫਰਟ ਦੀ, ਤੇ ਇੱਥੇ ਆਪਾਂ 43 ਨੰਬਰ ਤੇ ਲਾਉਣਾ ਇਹਨੂੰ, ਤੇ ਜਿਹੜਾ ਆਪਾਂ ਉਧਰੋਂ ਲੋਡ ਕਰਕੇ ਲੈ ਕੇ ਆਂਦਾ ਉਹਨੂੰ ਖਾਲੀ ਕਰ ਦੇਣਾ ਇਹਦੇ ਵਿੱਚ, ਤੇ ਫਿਰ ਦੂਸਰੀ ਸਾਈਡ ਇਹਦੀ ਬੈਕ ਸਾਈਡ ਤੇ ਜਾ ਕੇ ਆਪਾਂ ਲੋਡਿੰਗ ਦਾ ਕੰਮ ਸਟਾਰਟ ਕਰਨਾ। ਸੋ ਦੋਸਤੋ, ਹੋ ਗਈਆਂ ਆਪਣੀਆਂ 24 ਟਰੋਲੀਆਂ ਲੋਡ, ਤੇ ਚੱਲੀਏ ਹੁਣ ਆਪਾਂ ਆਪਣੇ ਫਲਿਆਲੇ ਨੂੰ ਵਾਪਸ। ਤੇ ਟਾਈਮ ਸਿਰ ਹੀ ਮਿਲ ਗਈਆਂ, ਕੁਝ ਕਿਹਾ ਨਹੀਂ ਇਹਨਾਂ ਨੇ। ਤੇ 24 ਟਰੋਲੀਆਂ ਲੋਡ ਕਰ ਲਈਆਂ। ਜਿਹੜਾ ਆਪਣੇ ਤੋਂ ਪਹਿਲਾਂ ਆਇਆ ਸੀ ਉਹ ਵੀ ਮੈਨੂੰ ਲੱਗਦਾ ਅੱਜ ਜਲਦੀ ਆ ਗਿਆ, ਤਾਂ ਆਪਾਂ ਨੂੰ ਮਿਲ ਗਈਆਂ ਟਰੋਲੀਆਂ ਵੀ ਅੱਜ ਕਾਫੀ ਸੀ ਸੋਮਵਾਰ ਕਰਕੇ। ਤੇ ਹੁਣ ਚੱਲਦੇ ਹਾਂ ਆਪਾਂ ਆਪਣੀ ਬ੍ਰਾਂਚ ਵੱਲ। ਟਰੱਕ ਤੇ ਟ੍ਰੇਲਰ ਕਰਤਾ ਜੀ ਆਪਾਂ ਖਾਲੀ, ਤੇ ਹੁਣ ਚੱਲੀਏ ਪਾਰਕਿੰਗ ਤੇ ਲਾ ਦਈਏ ਟਰੱਕ ਨੂੰ ਤੇ ਟ੍ਰੇਲਰ ਨੂੰ, ਤੇ ਫਿਰ ਆਪਣਾ ਰੂਟ ਖਤਮ ਤੇ ਚੱਲਦੇ ਆਂ। ਹਨੇਰਾ ਵੀ ਬਸ ਹੋਣ ਵਾਲਾ ਹੀ ਆ ਹੁਣ ਤਾਂ। ਟਰੱਕ ਪਾਰਕਿੰਗ ਤੇ ਲਾ ਕੇ ਆ ਗਏ ਜੀ ਆਪਾਂ ਪਾਰਕਿੰਗ ਦੇ ਵਿੱਚ, ਤੇ ਹਨੇਰਾ ਵੀ ਦੇਖੋ ਹੁਣ ਹੋ ਗਿਆ ਵਾ, ਲਾਈਟਾਂ ਚੱਲ ਪਈਆਂ। ਆ ਖੜੀ ਆ ਡਿਫਾਲਟਰ, ਤੇ ਚੱਲੀਏ ਹੁਣ ਘਰਾਂ ਨੂੰ। ਹੈ ਲਸ਼ਕਦੀਆਂ ਨਾ ਪੀਲੀਆਂ ਲਾਈਟਾਂ। ਸੋ ਇਹ ਸੀ ਦੋਸਤੋ ਆਪਣਾ ਅੱਜ ਦਾ ਵਲੋਗ, ਤੇ ਵੀਡੀਓ ਨੂੰ ਕਰਦੇ ਆ ਆਪਾਂ ਇੱਥੇ ਐਂਡ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਜੋ ਮੇਰੀਆਂ ਹੋਰ ਨਵੀਆਂ ਵੀਡੀਓਜ਼ ਨੂੰ ਦੇਖ ਸਕੋ। ਮਿਲਦੇ ਹਾਂ ਜੀ ਅਗਲੇ ਵਲੋਗ ਦੇ ਵਿੱਚ। ਸਤਿ ਸ਼੍ਰੀ ਅਕਾਲ।